ਸਾਡੇ ਕੁਲਜੀਤ ਪਿੰਕ ਤੇ ਡਿੰਪਲ Dugal ਜੀ ਹੁਣਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਰੋਲ ਇਹਨਾਂ ਭਰਾਵਾਂ ਦਾ, ਕ੍ਰਿਸ਼ਨਾ ਜਵੈਲਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜ਼ੋਰਦਾਰ ਤਾੜੀਆਂ ਮਾਰੋ ਦਰਸ਼ਕ ਵੀਰੋ। ਲਓ ਪਹਿਲੀ ਰੇਡ Dugal ਦੇ ਮੇਲੇ ਦੀ, Bittu Dugal, ਸਰੋਵਰ Dugal ਯਾਦਗਾਰੀ ਕਬੱਡੀ ਕੱਪ ਦੀ Final Match ਦੀ ਪਹਿਲੀ ਰੇਡ ਰਕੇਸ਼।
ਚੋਟੀ ਦਾ ਮੈਚ ਚੱਲ ਰਿਹਾ ਕਹਿੰਦੇ ਕਾਲਾ ਚੌਧਰੀ, ਹਰਪ੍ਰੀਤ ਢਿੱਲੋਂ।
ਲਓ ਰਕੇਸ਼ ਮੇਰੇ ਮਿੱਤਰੋ ਬਾਪੁਰੀਆ ਕਹਿੰਦੇ ਅੰਕ ਦਾ ਵਾਧਾ ਕਰ ਚੁੱਕੇ ਹੈ।
ਅਰਸ਼ ਮੱਤਾ ਕੈਨੇਡਾ ਹੋਰੀ ਕਹਿੰਦੇ ਅਗਲੇ ਸਾਲ 1 ਲੱਖ ਦਾ ਯੋਗਦਾਨ ਹੋਵੇਗਾ। ਮੇਰੀ ਬੇਨਤੀ ਹੈ ਗਰਾਊਂਡ ਕਲੀਅਰ ਰੱਖਿਓ। ਰਣ ਸਿੰਘ ਰਣੀਏ ਹੋਰੀ ਐਲਾਨ ਕਰਦੇ ਐ। ਯਾਦ ਸਿਹਾਲ ਹੋਰਾਂ ਨੇ 18 ਮਾਰਚ ਨੂੰ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਸਿਹਾਲ ਪਿੰਡ ਦੇ ਵਿੱਚ ਕਰਨੇ ਐ। ਰਸ਼ੀ ਸਿਆਲ ਹੋਰੀ ਸਾਡੇ ਵੀਰ ਐ, ਕਹਿੰਦੇ ਜੇ Dugal ਦੇ ਵਿੱਚ ਕੋਈ ਲੋੜਵੰਦ ਪਰਿਵਾਰ ਦੀ ਲੜਕੀ ਐ, ਅਸੀਂ ਮੇਰੇ ਵੀਰੇ ਸਿਹਾਲ ਦੇ ਵਿੱਚ 18 ਮਾਰਚ ਨੂੰ ਪ੍ਰੋਗਰਾਮ ਰੱਖਿਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਜਸ਼ਨ ਹੈ ਆਲਮੀਰ ਸਾਹਿਬ ਦੀ ਧਰਤੀ ਦਾ। ਇਹਦਾ ਦਾਦਾ ਕਹਿੰਦੇ ਚੋਟੀ ਦਾ ਪਹਿਲਵਾਨ ਹੋਇਆ, ਪਹਿਲਵਾਨ ਸਿਕੰਦਰ ਸਿੰਘ ਦਾ ਪੋਤਰਾ ਜਸ਼ਨ ਇਸ ਸਮੇਂ ਕਬੱਡੀ ਪਾਉਣ ਦੇ ਲਈ Dirba Mandi ਦੀ ਟੀਮ ਦੇ ਲਈ ਅੱਜ Dugal ਦੇ ਮੇਲੇ ਤੇ ਫਾਈਨਲ ਦੇ ਵਿੱਚ ਪੁੱਜਾ ਹੋਇਆ ਹੈ। ਇੱਕ ਪਾਸੇ ਬੂਟਾਂ ਦਾਣੇ ਵਾਲਾ ਹੈ, ਦੂਜੇ ਪਾਸੇ ਹੁਸ਼ਿਆਰਾ ਬੌਪੁਰੀਆ, ਨਾਲ ਸੋਨੂ ਬੌਪੁਰੀਆ, ਨਾਲ ਕਹਿੰਦੇ ਪਹਿਲਵਾਨ ਚਾਨਣ ਸਿੰਘ ਦਾ ਪੋਤਰਾ ਗੁਰਵਿੰਦਰ ਘਾਂਗੇ ਵਾਲਾ ਫਾਜ਼ਿਲਕੇ ਤੋਂ ਪੁੱਜਾ ਹੋਇਆ ਹੈ। ਦੁਨੀਆ ਦੇ ਵਿੱਚ ਵੱਖਰੀਆਂ ਗੱਲਾਂ ਨੇ ਗੁਰਵਿੰਦਰ ਘਾਂਗੇ ਦੇ ਜੱਫਿਆਂ ਦੀਆਂ। ਬੂਟਾਂ ਦਾਣਾ ਸੈਮੀ ਦੇ ਵਿੱਚ ਕਮਾਲ ਕਰਕੇ ਗਿਆ, ਉਹ Dugal ਦੇ ਮੇਲੇ ਤੇ ਧੰਨ ਧੰਨ ਕਰਵਾ ਕੇ ਗਿਆ। ਫਾਈਨਲ ਦੇ ਵਿੱਚ ਗੱਲ ਕੀ ਬਣੂਗੀ? ਇਹ ਹੁਸ਼ਿਆਰ ਸਿੰਘ ਹੈ, ਇਹ ਸੂਬਾ ਸਿੰਘ ਨੈਣ ਦਾ ਪੁੱਤਰ, ਮਾਤਾ ਰਾਮ ਰਤੀ ਦੇਵੀ ਦੀ ਅੱਖਾਂ ਦਾ ਤਾਰਾ, ਇਹ ਕਹਿੰਦੇ ਹੁਸ਼ਿਆਰਾ ਬੌਪੁਰੀਆ।
ਆਓ ਬਾਪੁਰੀਆ, ਬਾਪੁਰੀਆ, ਆਹ ਹੁਸ਼ਿਆਰਾ ਬਾਪੁਰੀਆ ਕਹਿੰਦੇ 50,000 ਜਿੱਤਣ ਦੇ ਲਈ ਪਹਿਲਾ ਜੱਫਾ ਲਾ ਗਿਆ ਮੇਰੇ ਮਿੱਤਰੋ ਬੀਕਾ ਛਾਤਰ ਦੀ ਧਰਤੀ ਦਾ। ਹੁਣ ਚਾਰ ਜਾਫੀ ਨੇ ਦਿੜਬੇ ਵਾਲੇ, ਕਾਜੂ ਰਣੀ ਕਹਿਣਾ, ਜੱਸਾ ਤੇ ਧਿਆਨਾ ਫੱਤੀ ਦਿੜਬੇ ਦੀ ਧਰਤੀ ਦਾ। ਲਓ ਚਾਰਾਂ ਦੇ ਵਿੱਚੋਂ ਦੇਖ ਲਿਆ ਵੀ ਕਿਹੜਾ ਨੌਜਵਾਨ ਛਾਤਰ ਵਾਲੇ ਬਿੱਕੇ ਦਾ ਦੋ ਹੱਥ ਕਰੇਗਾ। ਗੱਲਾਂ ਸਮੇਂ ਦੀਆਂ ਨੇ। ਆਓ ਦੇਖੋ ਵੀ ਇਸ ਸਮੇਂ ਧਿਆਨਾ ਦਿੜਬੇ ਵਾਲੇ ਤੋਂ ਛਾਤਰ ਦਾ ਬਿੱਕਾ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ।
ਸੁਨੀਲ ਆ ਗਿਆ ਧਮਧਾਨ ਦੀ ਧਰਤੀ ਦਾ, ਹਰਪ੍ਰੀਤ ਢਿੱਲੋਂ ਕੈਨੇਡਾ, ਦੀਪ ਚੌਧਰੀ, ਕਾਲਾ ਚੌਧਰੀ, ਸ਼ੈਲੀ ਅਮਰੀਕਾ, ਇਹ ਸਾਰੇ ਭਰਾਵਾਂ ਵੱਲੋਂ ਅਗਲੇ ਸਾਲ ਦੇ ਮੇਲੇ ਤੇ 1 ਲੱਖ ਰੁਪਏ ਦਾ ਯੋਗਦਾਨ ਹੋਵੇਗਾ। ਸੋਹੀ ਪਰਿਵਾਰ ਵੱਲੋਂ ਅਗਲੇ ਸਾਲ 1.5 ਲੱਖ ਦਾ ਯੋਗਦਾਨ ਹੋਵੇਗਾ। ਇੱਕ ਪਾਸੇ ਬੂਟਾਂ ਦਾਣੇ ਵਾਲਾ ਹੈ, ਦੂਜੇ ਪਾਸੇ ਧਮਧਾਨ ਸਾਹਿਬ ਪਿੰਡ ਹੈ। ਸੁਨੀਲ ਭੱਜ ਗਿਆ। ਇਹ ਬੌਪੁਰੀਆ ਪ੍ਰਵੀਨ ਰਾਮਦੀਆ ਸਿੰਘ ਮਲਕ ਦਾ ਪੁੱਤਰ, 25 ਮੋਟਰਸਾਈਕਲਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਲੋਕਾਂ ਦਾ ਦਿਲ ਜੇਤੂ ਖਿਡਾਰੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਕਾਜੂ ਰਣੀਕੇ ਵਾਲਾ ਹੈ, ਪਰ ਵੇਖਦੇ ਆ ਜੱਸਾ ਦਿੜਬਾ ਤੇ ਪ੍ਰਵੀਨ।
ਹਾਂ ਬਾਪੁਰੀਆ ਕਹਿੰਦੇ ਅੰਕ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ।
ਪ੍ਰਵੀਨ ਕਹਿੰਦੇ ਅੰਕ ਦਾ ਵਾਧਾ ਕਰ ਗਿਆ। ਸਾਹਮਣੇ ਕਹਿੰਦੇ ਜਸ਼ਨ ਭਲਵਾਨ ਮੇਰੇ ਮਿੱਤਰੋ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਕਿ ਜਦ ਪੱਬ ਪੱਟਣ ਗੱਭਰੂ, ਧਰਤੀ ਹਿਲਦੀ ਧਰਤੀ ਹਿਲਦੀ।
ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ ਬਾਹ ਓਏ ਜੈਂਗੋ। ਅੱਜ ਤਾਕਤਾਂ ਦੀ ਖੇਡ ਚੱਲ ਰਹੀ ਹੈ, ਅੱਜ ਜਿਗਰੇ ਦੀ ਕਬੱਡੀ ਹੋ ਰਹੀ ਹੈ, ਜਿਹਦੇ ਡੌਲਿਆਂ 'ਚ ਦਮ, ਜਿਹਦੇ ਪੱਟਾਂ ਵਿੱਚ ਜਾਨ, ਖਾਧੀਆਂ ਖੁਰਾਕਾਂ ਤੇ ਜਵਾਨੀ ਉੱਤੇ ਮਾਣ ਮਾਰੀ ਜਿੰਨਾ ਮਿਹਨਤ ਹੈ ਵੱਡੀ ਮਿੱਤਰੋ, ਉਹੀ ਮੁੰਡੇ ਖੇਡਦੇ ਕਬੱਡੀ ਮਿੱਤਰੋ। ਜਸ਼ਨ ਦੀ ਟੱਕਰ ਹੁਸ਼ਿਆਰੇ ਨਾਲ ਪੈ ਗਈ, ਦੁਨੀਆ ਸਵਾਦ ਲੈਂਦੀ ਹੈ। Dugal ਦੇ ਵਿੱਚ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਜਾ ਹੋ ਗਿਆ। ਓਏ ਕੰਮ ਕਰ ਦੱਸ ਤੇਰਾ ਕੀ ਚੋਪਰਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ। ਆ ਹੱਲਾ ਗੁੱਲਾ ਕਰਵਾਉਣ ਆਏ ਨੇ, ਇਹ ਦੁਨੀਆ ਨਚਾਉਣ ਆਏ ਨੇ,
ਇਹ ਬੱਲੇ ਬੱਲੇ ਕਰਵਾਉਣ ਆਏ ਨੇ, ਇਹ ਬੱਲੇ ਬੱਲੇ ਕਰਵਾਉਣ ਆਏ ਨੇ। ਲਓ ਰਕੇਸ਼ ਇਸ ਸਮੇਂ Bopar ਦੀ ਧਰਤੀ ਦਾ ਵਧਿਆ ਹੋਇਆ, ਵੇਖ ਲਿਆ ਵੀ ਚਾਰਾਂ ਦੇ ਵਿੱਚ। ਲਓ ਕਹਿੰਦੇ ਦੜਬੇ ਵਾਲੇ ਨਾਲ ਪੇਚਾ ਪੈ ਗਿਆ। ਲਓ ਧਿਆਨਾ ਧਿਆਨਾ ਰਕੇਸ਼, ਧਿਆਨਾ ਰਕੇਸ਼, ਆਓ ਖੇਡ ਕਬੱਡੀ ਜਿੰਦਾਬਾਦ,
ਕਬੱਡੀ ਜਿੰਦਾਬਾਦ। Dugal ਦੇ ਮੇਲੇ ਤੇ ਅੱਜ ਫਾਈਨਲ ਕਹਿੰਦੇ ਸਿਰਾ ਹੋ ਰਿਹਾ ਮੇਰੇ ਵੀਰੋ। ਸੁਨੀਲ ਧਮਧਾਨ ਵਾਲਾ ਕਬੱਡੀ ਪਾ ਰਿਹਾ, ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ। ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ। ਅੱਜ ਕਬੱਡੀ ਵਾਲੇ ਬਾਜ ਉਡਾਰੀਆਂ ਭਰਦੇ ਨੇ, ਅੱਜ ਕਬੱਡੀ ਦੇ ਬੱਬਰ ਸ਼ੇਰ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਰਹੇ ਨੇ। ਛਾਤਰ ਦਾ ਬਿੱਕਾ, ਰਣੀਕੇ ਦਾ ਕਾਜੂ ਆ, ਆ ਟੱਕਰ ਦਾ ਕੋਈ ਤੋੜ ਨਹੀਂ, ਇਹ ਟੱਕਰ ਦਾ ਕੋਈ ਜੋੜ ਨਹੀਂ।
ਲੈ ਵੀ ਜਲਾਲ ਵਾਲਾ ਕਰੀ ਗੱਲ ਖੇਡ ਕਬੱਡੀ ਦੀ, ਸਾਡਾ ਵੀਰ ਆ ਰੁਪਿੰਦਰ ਯਾਲ, ਵੱਡੀਆਂ ਜ਼ਿੰਮੇਵਾਰੀਆਂ ਨੇ।
ਲਓ ਸੁਨੀਲ ਆ ਗਿਆ ਧਮਧਾਨ ਸਾਹਿਬ ਵਾਲਾ, ਉਹ Dugal ਵਾਲਿਓ ਸਿਰਾ ਹੋਇਆ ਕਿ ਨਹੀਂ ਫਿਰ?
ਅੱਤ ਹੋ ਗਈ ਹੈ, ਸਿਰਾ ਹੋ ਗਿਆ ਸੁਨੀਲ। ਓਏ ਬੂਟਾ ਚੰਦਰਾ ਆਈ ਤੇ ਆਇਆ ਫਿਰਦਾ, ਅਣਦਾਣੇ ਵਾਲਾ ਹਰਖਿਆ ਫਿਰਦਾ। ਸੁਨੀਲ ਕਹਿੰਦਾ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਤੂੰ ਜੱਜ ਮੂਹਰੇ ਮੁੱਕਰੀ ਨਾ,
ਆ ਜੱਜ ਮੂਹਰੇ ਮੁੱਕਰੀ ਨਾ। ਉਧਰ ਅਮਨ ਰਹੇਜਾ ਨਿਊਜ਼ ਸਾਡਾ ਵੀਰ ਬੈਲਜੀਅਮ ਤੋਂ ਕਹਿੰਦਾ ਜਿੰਨੇ ਕਹੋਗੇ ਅਗਲੇ ਸਾਲ Dugal ਦੇ ਮੇਲੇ ਤੇ ਵੱਡੇ ਸਹਿਯੋਗ ਪਾ ਦਿਆਂਗੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਜਿਨ੍ਹਾਂ ਨੇ ਪਿਛਲੇ ਸਾਲ ਵੀ ਭਰਾਵਾਂ ਨੇ ਵੱਡੇ ਸਹਿਯੋਗ ਕੀਤੇ, ਰਿੰਕੂ ਸਬਰੇ ਹੋਣਾ ਨੇ, ਜੱਸੀ ਹੋਣਾ ਨੇ, ਪਰ ਸਾਹਮਣੇ
ਰਕੇਸ਼ ਉੱਡ ਗਿਆ ਬੋਪਰੀਆ, ਰਕੇਸ਼ ਉੱਡ ਗਿਆ ਬੋਪਰੀਆ। ਇਧਰ ਮਾਨ ਸਨਮਾਨ ਵੀ ਵੱਡੇ ਹੋ ਰਹੇ ਆ, ਉਧਰ ਕਰਨ ਆਸਟ੍ਰੇਲੀਆ, ਹਰਪ੍ਰੀਤ ਢਿੱਲੋਂ ਕੈਨੇਡਾ, ਘਾਂਗੇ ਵਾਲੇ ਦਾ ਇੱਕ ਇੱਕ ਜੱਫਾ ਇਹਨਾਂ ਭਰਾਵਾਂ ਵੱਲੋਂ 21-2100 ਰੁਪਏ ਦਾ ਹੋਵੇਗਾ। ਇਹ ਕਹਿੰਦੇ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ ਹੈ, ਇਹ 3600 ਟਰੈਕਟਰਾਂ ਦਾ ਜੇਤੂ ਹੈ, ਇਹ ਬੁਲਟਾਂ ਦਾ ਜੇਤੂ ਹੈ, ਇਹ ਲੋਕਾਂ ਦੇ ਦਿਲਾਂ ਦਾ ਜੇਤੂ ਹੈ। ਘਾਂਗੇ ਵਾਲਿਆ ਓਏ ਚੰਦਰਿਆ, ਤੇਰੇ ਨਾਂ ਤੇ ਸ਼ਰਤਾਂ ਲੱਗੀਆਂ, ਤੇਰੇ ਨਾਂ ਤੇ ਲਲਕਾਰੇ ਵੱਜਦੇ ਆ, ਤੇਰੇ ਨਾਂ ਤੇ ਹੱਲਾ ਗੁੱਲਾ।
ਹੱਲਾ ਗੁੱਲਾ ਜਿਹਾ ਹੁੰਦਾ।
ਹੱਲਾ ਗੁੱਲਾ, ਹੱਲਾ ਗੁੱਲਾ Dugal ਵਾਲੇ ਦਾ ਮੇਲਾ ਹੈ। ਉਹ ਜਿੰਨਾ ਟਾਈਮ ਖੇਡਿਆ ਉਹਨੇ ਹੱਲਾ ਗੁੱਲਾ ਕਰਾ ਕੇ ਰੱਖਿਆ। ਅੱਜ ਉਹਦਾ ਮੇਲਾ ਚੱਲਦਾ ਤੇ ਹੱਲਾ ਗੁੱਲਾ ਹੋਵੇ ਕਿਉਂ ਨਾ ਦਰਸ਼ਕ ਵੀਰਿਓ।
Dugal ਦੇ ਵਿੱਚ ਹੱਲਾ ਗੁੱਲਾ ਹੁੰਦਾ, ਮੇਲਾ ਝੂਲਦਾ ਯਾਰੋ, ਆਹ ਮੇਲਾ ਨੱਚਦਾ ਯਾਰੋ। Bittu Dugal ਅੰਬਰਾਂ ਦੇ ਵਿੱਚ ਬੈਠਾ ਵੇਖਦਾ ਵੀ ਮੇਰੇ ਛੋਟੇ ਵੀਰਾਂ ਨੇ ਅੱਜ ਸਿਰੇ ਦਾ ਮੇਲਾ ਕਰਵਾਇਆ। ਸਰੋਵਰ Dugal ਕਹਿੰਦੇ ਅੰਬਰਾਂ ਦੇ ਵਿੱਚ ਬੈਠਾ ਵੇਖਦਾ ਵੀ ਮੇਰੇ ਯਾਰਾਂ ਨੇ ਸਿਰੇ ਦਾ ਮੇਲਾ ਕਰਵਾਇਆ। ਇਹ ਦਿੜਬੇ ਦਾ ਜੱਸਾ, ਉਹ ਬੋਪੜੀਆ ਰਕੇਸ਼ ਹੈ। ਉਮਰ ਛੋਟੀ ਹੈ, ਕਾਰਨਾਮੇ ਵੱਡੇ ਹੈ। ਸੁਨੀਲ ਆ ਗਿਆ ਰੁਪਿੰਦਰ ਜੀ, ਘਰ ਦੇ ਸਿਰਤ ਗੱਭਰੂ ਦੀ, ਧਮਧਾਨ ਸਾਹਿਬ ਪਿੰਡ ਹੈ ਮੇਰੇ ਵੀਰੋ ਸੁਨੀਲ।
ਲੈ ਵੀ 365 ਵਾਲੇ ਹੈਪੀ, 1 2 3 ਵਾਲੇ ਮਨੀ, ਡੇਟਾ ਚਾੜ ਦਿਓ 31 12 25 1 1 26। 2 ਸਾਲਾਂ 'ਚ ਕਬੱਡੀ ਕਰਾਵਾਂਗੇ, ਇੱਕ ਉਹ ਸਾਲ 'ਚ, ਇੱਕ ਉਹ ਸਾਲ 'ਚ। ਇਹ ਕਬੱਡੀ ਹੈ, ਕਬੱਡੀ ਜਿੰਦਾਬਾਦ। Dugal ਵਾਲਿਆ, ਇਹ Dugal ਦਾ ਮੇਲਾ ਮੇਰੇ ਮਿੱਤਰੋ। ਰਸ਼ਮੀਤ ਜਿਉਂਦਾ ਵਾਦਾ ਰਹਿ, ਤੈਨੂੰ ਅਸੀਂ ਖੇਡਦੇ ਨੂੰ ਦੇਖਣਾ ਚਾਹੁੰਦੇ ਆ। ਆ ਜਾ ਰਸ਼ਮੀਤ, ਭੱਜ ਕੇ ਆ, ਭੱਜ ਕੇ ਆ ਜਾ ਮੇਰੇ ਕੋਲੇ, ਭੱਜ ਕੇ ਆ। ਬਈ ਰਸ਼ਮੀਤ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਦਰਸ਼ਕ ਵੀਰਿਓ? ਆ ਗਿਆ, ਆ ਗਿਆ, ਜਿਉਂਦਾ ਵਾਦਾ ਰਹਿ, ਜਿਉਂਦਾ ਵਾਦਾ ਰਹਿ। ਇਹ ਰਸ਼ਮੀਤ Dugal ਹੈ, ਇਹ ਸਾਡਾ ਮਾਣ ਹੈ, ਇਹ ਸਾਡਾ ਪੁੱਤ ਆ, ਇਹਦੇ ਤੇ ਮਾਣ ਆ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ। ਜਿਉਂਦਾ ਵਾਦਾ ਰਹਿ ਰਸ਼ਮੀਤ। ਆ ਵੇਖ ਇਸ ਵੇਲੇ ਸੁਨੀਲ, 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 ਸੁਨੀਲ ਦੀ ਰੇਡ, ਜੱਫਾ
ਬੂਟਾ ਅਣਦਾਣੇ ਵਾਲਾ ਬੂਟਾ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ ਕਹਿੰਦੇ ਸੁਨੀਲ ਨੇ Dirba Mandi ਦੇ ਲਈ ਜੋੜ ਦਿੱਤਾ। ਸ਼ਾਤਰ ਵਾਲਾ ਬਿੱਕਾ, ਕੋਠੇ ਜਿੱਡਾ ਗੱਭਰੂ ਹੈ। ਇਹ ਦਿਉਰੇ ਦੇ ਰਵੀ ਬਾਂਗਰਾ ਜਿਗਰੇ ਨਾਲ ਕਬੱਡੀਆਂ ਪਾ ਜਾਂਦਾ। ਇਹ ਵੀ ਵੱਡੇ ਵੱਡੇ ਮੇਲਿਆਂ ਤੇ ਧੰਨ ਧੰਨ ਕਰਵਾ ਜਾਂਦਾ। ਰਣੀ ਕੇ ਪਿੰਡ ਦਾ ਕਾਜੂ ਕਹਿੰਦੇ ਟੈਕਨੀਕਲ ਜਾਫੀ ਹੈ ਖੇਡ ਕਬੱਡੀ ਦਾ, ਸਾਹਮਣੇ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ Bopar ਦੀ ਟੀਮ ਦੇ ਹਿੱਸੇ ਦੇ ਵਿੱਚ ਹੈ। ਬੋਪਰੀਆ ਹੁਸ਼ਿਆਰਾ ਵੱਡੇ ਜਾਫੀਆਂ ਦੇ ਵਿੱਚ ਗਿਣਿਆ ਜਾਂਦਾ ਹੈ। ਗੁਰਵਿੰਦਰ ਘਾਂਗੇ ਵਾਲੇ ਦਾ ਦੌਰ ਚੱਲਦਾ ਹੈ, ਚੋਬਰ ਦਾ ਟੌਰ ਚੱਲਦਾ ਹੈ। ਬੂਟੇ ਅਣਦਾਣੇ ਦੀਆਂ ਕਿਆ ਬਾਤਾਂ ਹੈ। ਤੇ ਸੋਨੂ ਬੋਪਰੀਆ ਮੇਰੇ ਵੀਰੋ ਕਮਾਲ ਦਾ ਜਾਫੀ ਹੈ। ਸੁਨੀਲ ਧਮਧਾਨ ਕਬੱਡੀ ਪਾ ਰਿਹਾ ਹੈ, ਟੱਕਰ ਸੋਨੂ ਦੇ ਨਾਲ ਹੋ ਗਈ। ਸੱਤ ਝਨੇੜੀ ਨੇ ਫੈਸਲਾ ਕਰ ਦੇਣਾ ਹੈ ਵੀ ਪੁਆਇੰਟ ਬੂੰਦੀ ਮੁਲਕ ਕਹਿੰਦਾ ਧਾਵੀ ਦਾ। ਲੈ ਵੀ ਰੁਪਿੰਦਰ ਰਕੇਸ਼ ਆ ਗਿਆ ਵੀਰੇ।
ਰਕੇਸ਼ ਆ ਗਿਆ। ਪਿਛਲੇ ਸਾਲ ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਵੱਖਰਾ ਰਿਕਾਰਡ ਬਣਾ ਗਿਆ। ਇਸ ਸਾਲ 11 ਫਰਵਰੀ ਨੂੰ ਕਹਿੰਦੇ ਵੱਡੀਆਂ ਟੀਮਾਂ ਮਹਾ ਕਬੱਡੀ ਚੈਂਪੀਅਨਸ਼ਿਪ ਤੇ ਪੁੱਜਣਗੀਆਂ ਮੇਰੇ ਮਿੱਤਰੋ। ਆਓ ਸਾਹਮਣੇ ਰਕੇਸ਼ ਦੀ ਰੇਡ, Final Match Dugal ਦੇ Kabaddi Cup ਦਾ ਇਸ ਵੇਲੇ Bopar ਤੇ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ। ਧਿਆਨਾ, ਧਿਆਨਾ ਤੇ ਰਕੇਸ਼, ਧਿਆਨਾ ਤੇ ਬੱਲੇ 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 ਬੱਲੇ।
ਬੋਪਰੀਆ ਬੋਪਰੀਆ ਬੋਪਰੀਆ।
ਉਹ Dugal ਵਾਲੇ, ਕੀ ਹਾਲ ਚਾਲ ਹੈ?
ਆਓ ਸੱਜਣ ਦੀ ਕਬੱਡੀ ਦਾ ਹੀ ਖਿਆਲ ਹੈ, ਕਬੱਡੀ ਦਾ ਹੀ ਖਿਆਲ ਹੈ। Dugal ਵਾਲੇ ਯਾਰ ਫੜਾ ਮਾਰਦੇ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਮੇਖਾਂ ਠੋਕੀਆਂ। ਅੱਜ ਦੇ Dugal ਦੇ ਵਿੱਚ ਗੁੱਲ ਮੇਖਾਂ ਠੁੱਕ ਗਈਆਂ। ਗੁਲਜ਼ਾਰੀ ਮੂਣਕ ਬੈਠਾ ਵੇਖਦਾ, ਸਮਾਂ ਯਾਦ ਆਉਂਦਾ ਹੋਣਾ, ਜਿਹੜੀ ਫੁਰਤੀ ਗੁਲਜ਼ਾਰੀ ਨੇ ਵਿਖਾਈ ਹੈ ਉਹਦੀ ਅੱਜ ਬੌਪਰੀਆ ਰਕੇਸ਼ ਕਬੱਡੀਆਂ ਪਾ ਰਿਹਾ, ਉਹਦੀ ਮੇਰੇ ਵੀਰ ਚੋਬਰ ਬੱਲੇ ਬੱਲੇ ਕਰਵਾ ਰਿਹਾ। ਇਹ ਵਕਤ ਦੀ ਗੱਲ ਹੁੰਦੀ ਹੈ। ਇੱਕ ਪਾਸੇ ਬੂਟਾ ਨਾਣਾ, ਹੁਸ਼ਿਆਰਾ ਬੌਪਰੀਆ, ਸੋਨੂ ਬੌਪਰੀਆ, ਘਾਂਗੇ ਵਾਲਾ ਗੁਰਵਿੰਦਰ ਵੱਡੇ ਜਾਫੀਆਂ ਦੇ ਤੌਰ ਤੇ ਗਿਣਿਆ ਜਾਂਦਾ ਹੈ। ਜਸ਼ਨ ਆਲਮਗੀਰ ਦੀ ਧਰਤੀ ਦਾ ਬੂਟਾ ਅੰਦਾਣੇ ਵਾਲਾ। ਟੱਕਰ ਪੈ ਗਈ ਸ਼ੇਰਾਂ ਦੀ, ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ, ਥੰਮ ਵਰਗੀਆਂ ਛਾਤੀਆਂ ਨੇ ਖੜਦੇ ਵਿੱਚ ਪਾਲੇ ਦੇ ਅੜ ਕੇ,
ਆਓ ਖੜ ਕੇ ਵਿੱਚ ਪਾਲੇ ਦੇ ਅੜ ਕੇ। ਪ੍ਰੋਫੈਸਰ, ਆਓ 37,000 ਨਹੀਂ, ਇਹਨੂੰ ਤੂੰ ਲੱਖ ਹੀ ਮੰਨ। ਲੱਖ ਦਰਸ਼ਕ ਇੱਕੋ ਵੈਬਸਾਈਟ ਤੇ, ਬਾਕੀ ਹੋਰਾਂ ਤੇ ਵੀ ਜੁੜੇ ਹੋਣਗੇ। ਲਓ ਸਾਹਮਣੇ ਇੱਕ ਪਾਸੇ ਸੱਤੀ ਔਰ ਰਕੇਸ਼, ਰਕੇਸ਼ ਤੇ ਸੱਤੀ। ਮੈਚ ਕਾਹਦਾ? ਮੈਚ ਤਾਂ ਸਿਰੇ ਦਾ ਹੀ ਹੈ। ਜਿਵੇਂ ਇੰਡੋ ਪਾਕ ਗੇਮਾਂ ਦੇ ਵਿੱਚ ਪਟਿਆਲੇ ਦੇ ਵਿੱਚ ਮੈਚ ਹੋਇਆ ਸੀ ਨਾ ਸੇਵਕ, ਉਸੇ ਤਰ੍ਹਾਂ ਦਾ ਮੈਚ।
ਕਿਆ ਬਾਤ ਹੈ, Bittu Dugal ਨੇ ਉਸ ਮੈਚ ਦੇ ਵਿੱਚ 11 ਜੱਫੇ ਲਾਏ ਸਨ। ਗੁਰਲਾਲ ਘਨੌਰ ਤੇ Bittu Dugal ਕਹਿੰਦੇ ਨਾਇਕ ਸਨ ਹਿੰਦ ਪਾਕ ਦੀਆਂ ਖੇਡਾਂ ਦੇ। ਇਹ ਸੁਨੀਲ ਧਮਧਾਨ ਵਾਲਾ ਆ ਟੱਕਰ ਲੋਕ ਇੰਤਜ਼ਾਰ ਕਰਦੇ ਸਨ। ਓਏ ਬਾਈ ਮੈਚ ਕਿਵੇਂ ਲੱਗਦਾ?
ਆਓ ਲੈ ਵੀ, ਓਏ ਆ ਲੋਕ ਦਿਖਾ ਦੇ, ਆ ਲੋਕ ਦਿਖਾ ਦੇ ਕਿਵੇਂ ਨੱਚੀ ਜਾਂਦੇ। ਆ ਗਿਆ ਸਵਾਦ ਫੇਰ।
Dugal Dugal ਹੋਈ ਪਈ ਆ, Dugal Dugal ਹੋਈ ਪਈ ਐ, Dugal Dugal ਹੋਈ ਪਈ ਐ। ਅੱਜ ਚੰਦਰਿਆਂ ਨੇ ਕਹਿੰਦੇ Dugal Dugal ਕਰਵਾਈ ਹੋਈ ਐ।
ਸੇਵਕ, ਜਦੋਂ ਮੱਖਣ ਅਲੀ ਨੇ ਬੋਲਿਆ ਨਾ ਵੀ Dugal ਵਾਲੇ ਬਿੱਟੂ ਨੇ ਉਹ ਕੰਮ ਕੀਤੇ ਐ, ਜਦੋਂ ਫਿਰ ਸਵਾਦ ਆ ਜਾਂਦਾ ਹੈ। ਕਹਿੰਦਾ ਦੁਨੀਆ ਦੇ ਪਲੇਅਰ ਜੂਸ ਪੀ ਕੇ ਉਹ ਕੰਮ ਨਹੀਂ ਕਰ ਸਕੇ, ਪਰ Dugal ਵਾਲਾ ਬਿੱਟੂ ਰਸ ਪੀ ਕੇ ਉਹ ਕੰਮ ਕਰਦਾ ਰਿਹਾ। ਆਓ ਸਾਹਮਣੇ ਨੌਜਵਾਨ ਹੁਸ਼ਿਆਰਾ ਬੋਪਰੀਆ, ਕਮਾਲ ਕਮਾਲ, ਕਬੱਡੀ ਜਿੰਦਾਬਾਦ।
ਬਹੁਤ ਵਧੀਆ ਹੁਸ਼ਿਆਰ ਕਰਨਾ ਆਸਟ੍ਰੇਲੀਆ, ਹਰਪ੍ਰੀਤ ਢਿੱਲੋਂ ਕੈਨੇਡਾ।
ਬੋਲੇ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਸਤਿਕਾਰ, ਸਿਰ ਝੁਕਾ ਕੇ ਸਰਕਾਰ ਸਤਿਕਾਰ। ਸਾਰੇ ਭਰਾਵਾਂ ਦਾ ਮੇਲਾ ਸਫਲ ਹੋਇਆ ਹੈ, ਸਾਰੇ ਭਰਾਵਾਂ ਦੇ ਸਦਕੇ ਮੇਲਾ ਸਫਲ ਹੋਇਆ ਹੈ। ਖਿਡਾਰੀਆਂ ਦੇ, ਸਹਿਯੋਗੀਆਂ ਦੇ, ਦਰਸ਼ਕਾਂ ਦੇ, ਇਕੱਲੇ ਬੱਚੇ ਬੱਚੀ ਦਾ ਧੰਨਵਾਦ ਹੈ, ਬੱਚੇ ਬੱਚੀ ਦਾ ਧੰਨਵਾਦ। ਬਹੁਤ ਬਹੁਤ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੈਚ ਵਿੱਚੋਂ ਫਾਸਟ ਜਿਹੜੀ ਰਹੀ ਹੈ ਟੀਮ Bopar, ਸੈਕੰਡ Dirba.
ਆ ਮੈਚ ਦੇ ਵਿੱਚੋਂ ਸੁਨੀਲ ਦੀਆਂ 7 ਕਬੱਡੀਆਂ 5 ਨੰਬਰ, ਰਕੇਸ਼ ਦੀਆਂ 6 ਕਬੱਡੀਆਂ 5 ਨੰਬਰ। ਰਕੇਸ਼ ਬੈਸਟ ਰੇਡਰ ਟੀਮ ਦੀ ਸਹਿਮਤੀ ਦੇ ਨਾਲ ਵਿੱਕਾ ਛਾਤਰ ਜੁਆਇੰਟ ਹੈ। ਹੁਸ਼ਿਆਰੇ ਦੇ 5 ਟੱਚ 3 ਜੱਫੇ। ਹੁਸ਼ਿਆਰਾ ਬੈਸਟ ਜਾਫੀ ਅੱਜ ਦੇ ਮੇਲੇ ਦਾ, Dugal ਦੇ ਮੇਲੇ ਦਾ ਹੁਸ਼ਿਆਰਾ ਬੈਸਟ ਜਾਫੀ ਤੇ ਰੇਡਰ ਰਕੇਸ਼ ਤੇ ਵਿੱਕਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ, thank you. ਆ ਮਾਈਕ ਲੈ ਲਓ ਜੀ, ਮਾਈਕ ਮੇਰੇ ਤੋਂ ਲੈ ਲਓ।